ਇਹ ਆਤ ਕੋਈ 1 ਵਜੇ ਦੇ ਕਰੀਬ ਆ ਸਾਹਮਣੇ ਜਗਰਾਤਾ ਤੇ ਕੋਈ ਇਹਨਾਂ ਦਾ ਮੇਰਾ ਖਿਆਲ ਕੋਈ ਇਹ ਮੁੰਡੇ-ਮੁੰਡੇ ਸੀਗੇ 12-15 ਤੇ ਉਹਨਾਂ ਨੇ ਆ ਤੁਸੀਂ ਦੇਖ ਲਓ 10 ਗੱਡੀਆਂ ਜਮਾ ਲਗਜ਼ਰੀ ਗੱਡੀਆਂ ਸੀਗੀਆਂ ਜਿਹੜੀਆਂ ਸਾਰੀਆਂ ਪਨਤੀਆਂ ਰਾੜਾਂ ਨਾਲ ਗੜਾਸਾਂ ਨਾਲ ਵੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਜਰੂਰ ਇਹਦੀ ਇਨਕੁਆਰੀ ਕਰਨੀ ਚਾਹੀਦੀ ਆ ਕਿਉਂਕਿ ਲੋਕਾਂ ਦੇ ਹਥਿਆਰ ਵੀ ਜਮਾ ਕੀਤੇ ਹੋਏ ਨੇ ਤੇ ਮਾਹੌਲ ਆ ਜਿਹੜਾ ਉੱਡਰ ਵਾਲਾ ਬਣਿਆ ਹੋਇਆ ਦੇਖੋ ਪੁਲਸ ਨੂੰ ਇਹਨਾਂ ਨੇ ਇਹ ਜਿਵੇਂ ਇਹ ਰਾਤ ਦੱਸਦੇ ਆ ਕਿ ਕਈ ਵਾਰੀ ਇਹਨਾਂ ਨੇ ਫੋਨ ਕੀਤਾ ਕੋਈ ਨਹੀਂ ਆਇਆ ਹੁਣ ਅਸੀਂ ਫੋਨ ਕੀਤਾ ਸੀਗਾ ਗਿੱਲ ਸਾਹਿਬ ਜਗਰੂਪ ਸਿੰਘ ਗਿੱਲ ਤੇ ਉਹ ਮੇਰੇ ਕਰ ਲਾ ਘੰਟੇ ਬਾਅਦ ਆ ਗਏ ਨੇ ਪੁਲਸ ਵਾਲੇ ਇਨਕੁਆਰੀ ਕਰੀ ਜਾਂਦੇ ਆ ਪਰ ਇਹਨਾਂ ਨੂੰ ਤੈਹ ਤੱਕ ਜਾਣਾ ਚਾਹੀਦਾ ਅਸੀਂ ਬੇਨਤੀ ਇਹ ਕਰਦੇ ਆ ਕਿ ਕੀ ਕਾਰਨ ਹੈ ਇਹਦੇ ਪਿੱਛੇ ਇੰਨਾ ਇੰਨੀ ਇੰਨਾ ਗੁੱਸਾ ਇਹ ਗੁੱਸਾ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਕੋਈ ਸ਼ਰਾਰਤ ਹੈ ਪਿੱਛੇ ਵੱਡੀ ਕੋਈ ਚਾਲ ਹੈ ਕੋਈ ਇਹ ਰਾਤ 1 ਵਜੇ ਦੀ ਗੱਡੀਆਂ ਭੰਨ ਕੇ ਗਏ ਆ ਜੀ ਸਾਹਮਣੇ ਜਗਰਾਤਾ ਹੋ ਰਿਹਾ ਸੀਗਾ ਤੇ ਉੱਥੇ ਪੰਜ ਕਰਕੇ ਗਏ ਆ ਜੀ ਉਸ ਤੋਂ 4 ਸਾਢੇ ਸੀਗੀਆਂ ਜੀ ਕੀ ਰਾਤ ਪ੍ਰੋਗਰਾਮ ਕੀ ਸੀ ਗੱਡੀਆਂ ਖੜੀਆਂ ਕਿੰਨੇ ਅਸੀਂ ਸਿਮਰਨ ਕਰਾਇਆ ਹੋਇਆ ਸੀ ਜੀ ਸਾਡੇ ਘਰ ਸਿਮਰਨ ਸੀਗਾ ਜੀ ਰਾਤ ਦਾ ਤੇ ਉਹਦੇ ਉਹਦੇ ਬਹਿਫਤੇ ਇਹ ਚੱਲ ਰਿਹਾ ਸੀਗਾ ਦੋ ਤੱਕ ਸੰਗਤ ਦੀਆਂ ਗੱਡੀਆਂ ਸੀਗੀਆਂ ਜੀ ਤੇ ਉਹ ਚਲੀ ਗਈਆਂ ਹੈਗੀਆਂ ਜੜੀ ਗਈਆਂ ਕੀ ਲੱਗਦਾ ਵੀ ਕਿ ਕਿਉਂ ਪੰਚ ਆ ਰਹੀਆਂ ਕੋਈ ਲੱਗਦਾ ਸਾਹਮਣੇ ਜਗਰਾਤਾ ਹੋ ਰਿਹਾ ਸੀਗਾ ਜੀ ਆਪਸ ਵਿੱਚ ਉੱਥੇ ਲੜਾਈ ਹੋਈ ਹੈ ਆਪਸ ਬੰਦਿਆਂ ਦੀ 5-7 ਮਿੰਟ ਬਾਅਦ ਸ ਉਹ ਬੰਦਿਆਂ ਨੂੰ ਕੱਢਿਆ ਹੈਗਾ 5-7 ਮਿੰਟ ਬਾਅਦ ਉਹਨਾਂ ਨੇ 20-25 ਬੰਦੇ ਇਕੱਠੇ ਹੋ ਕੇ ਆਏ ਆ ਉਹਨਾਂ ਦੇ ਹੱਥ ਜਿਹੜੀ ਗੱਡੀ ਆਈ ਜੋ ਵੀ ਆਇਆ ਔਰ ਭਰ ਲੇਗੇ ਜੀ ਹਾਂ ਜੀ ਪੁਲਿਸ ਪਹੁੰਚ ਗਈ ਹੈ ਜੀ ਪੁਲਿਸ 2 ਵਜੇ ਤੇ ਗੇਟਸ ਪਹੁੰਚੀ ਹੈ ਜੀ ਫੋਨ ਬਹੁਤ ਕਿਤੇ ਹੈਗੇ ਆ 10 ਤੋਂ 100 ਜ਼ਿਆਦਾ ਕਾਲਸ ਗਈਆਂ ਹੈਗੇ ਉਹਨਾਂ ਨੂੰ 100 ਨੰਬਰ ਤੇ 112 ਨੰਬਰ ਤੇ ਪਰ ਬਹੁਤ ਲੇਟ ਰਿਸਪਾਂਸ ਕੀਤਾ ਉਹਨਾਂ ਨੇ ਹਾਂਜੀ ਤੇ ਰਾਤ ਕੋਈ 1 ਵਜੇ ਦੇ ਕਰੀਬ ਆ ਸਾਹਮਣੇ ਜਗਰਾਤਾ ਤੇ ਕੋਈ ਇਹਨਾਂ ਦਾ ਮੇਰਾ ਖਿਆਲ ਕੋਈ ਇਹ ਮੁੰਡੇ-ਮੁੰਡੇ ਸੀਗੇ 12-15 ਤੇ ਉਹਨਾਂ ਨੇ ਆ ਤੁਸੀਂ ਦੇਖ ਲਓ 10 ਗੱਡੀਆਂ ਜਮਾ ਲਗਜ਼ਰੀ ਗੱਡੀਆਂ ਸੀਗੀਆਂ ਜਿਹੜੀਆਂ ਸਾਰੀਆਂ ਭਰਤੀਆਂ ਰਾੜਾਂ ਨਾਲ ਗਡਾਸਾਂ ਨਾਲ ਵੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਜਰੂਰ ਇਹਦੀ ਇਨਕੁਆਰੀ ਕਰਨੀ ਚਾਹੀਦੀ ਆ ਕਿਉਂਕਿ ਲੋਕਾਂ ਦੇ ਹਥਿਆਰ ਵੀ ਜਮਾ ਕੀਤੇ ਹੋਏ ਨੇ ਮਾਹੌਲ ਹੈ ਜਿਹੜਾ ਉੱਡੜ ਵਾਲਾ ਬਣਿਆ ਹੋਇਆ ਹੈ। ਕਹਿੰਦੇ ਅਸੀਂ ਪੁਲਿਸ ਨੂੰ ਬਾਰ-ਬਾਰ ਫੋਨ ਕਰਨ ਤੋਂ ਬਾਅਦ ਵੀ ਪੁਲਿਸ ਕੋਈ ਨਹੀਂ ਆਇਆ, ਦੇਰ ਨਾਲ ਆਉਂਦੀ ਕਿ ਮਾਮਲਾ। ਦੇਖੋ ਪੁਰਸ ਨੇ ਇਹਨਾਂ ਨੇ ਇਹ ਜਿਵੇਂ ਇਹ ਰਾਤ ਦੱਸਦੇ ਆ ਕਿ ਕਈ ਵਾਰੀ ਇਹਨਾਂ ਨੇ ਫੋਨ ਕੀਤਾ ਕੋਈ ਨਹੀਂ ਆਇਆ। ਆ ਹੁਣ ਅਸੀਂ ਫੋਨ ਕੀਤਾ ਸੀਗਾ ਅ ਗਿਲ ਸਾਹਿਬ ਜਗਰੂਪ ਸਿੰਘ ਗਿਲ ਤੇ ਉਹ ਮੇਰੇ ਕੁਲਕ ਘੰਟੇ ਤੋਂ ਬਾਅਦ ਆ ਗਏ ਨੇ। ਪੁਰਸ ਵਾਲੇ ਇਨਕੁਆਰੀ ਕਰੀ ਜਾਂਦੇ ਆ। ਪਰ ਇਹਨਾਂ ਨੂੰ ਤੈਅ ਤੱਕ ਜਾਣਾ ਚਾਹੀਦਾ ਅਸੀਂ ਬੇਨਤੀ ਇਹ ਕਰਦੇ ਆ ਕਿ ਕੀ ਕਾਰਨ ਹੈ ਇਹਦੇ ਪਿੱਛੇ ਇੰਨਾ ਇੰਨੀ ਇੰਨਾ ਗੁੱਸਾ ਇਹ ਗੁੱਸਾ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਕੋਈ ਸ਼ਰਾਰਤ ਹੈ ਪਿੱਛੇ ਵੱਡੀ ਕੋਈ ਚਾਲ ਹੈ ਕੋਈ ਇਹ ਰਾਤ 1 ਵਜੇ ਦੀ ਗੱਡੀਆਂ ਭੰਨ ਕੇ ਗਏ ਆ ਜੀ ਸਾਹਮਣੇ ਜਗਰਾਤਾ ਹੋ ਰਿਹਾ ਸੀਗਾ ਤੇ ਉੱਥੇ ਪੰਜ ਕਰਕੇ ਗਏ ਆ ਜੀ ਉਸ ਤੋਂ 4 ਸਾਢੇ ਸੀਗੀਆਂ ਜੀ ਕੀ ਰਾਤ ਪ੍ਰੋਗਰਾਮ ਕੀ ਸੀ ਗੱਡੀਆਂ ਖੜੀਆਂ ਕਿੱਲੇ ਅਸੀਂ ਸਿਮਰਨ ਕਰਾਇਆ ਹੋਇਆ ਸੀ ਜੀ ਸਾਡੇ ਘਰ ਸਿਮਰਨ ਸੀਗਾ ਜੀ ਰਾਤ ਦਾ ਤੇ ਉਹਦੇ ਉਹਦੇ ਬਹਿਫਤੇ ਆ ਚੱਲ ਰਹੇ ਸੀਗਾ ਦੋ ਤੱਕ ਸੰਗਤ ਦੀਆਂ ਗੱਡੀਆਂ ਸੀਗੀਆਂ ਜੀ ਤੇ ਉਹ ਚਲੀ ਗਈਆਂ ਹੈਗੀਆਂ ਜਿਹੜੀ ਗਈਆਂ ਕੀ ਲੱਗਦਾ ਵੀ ਕਿ ਕਿਉਂ ਪੰਚ ਨਹੀਂ ਆ ਕੋਈ ਲੱਗਦਾ ਸਾਹਮਣੇ ਜਗਰਾਤਾ ਹੋ ਰਿਹਾ ਸੀਗਾ ਜੀ ਆਪਸ ਵਿੱਚ ਉੱਥੇ ਲੜਾਈ ਹੋਈ ਹੈ ਆਪਸ ਬੰਦਿਆਂ ਦੀ ਪੰਜ ਸੱਤ ਮਿੰਟ ਬਾਅਦ ਸ ਉਹ ਬੰਦਿਆਂ ਨੂੰ ਕੱਢਿਆ ਹੈਗਾ ਪੰਜ ਸੱਤ ਮਿੰਟ ਬਾਅਦ ਉਹਨਾਂ ਨੇ 20-25 ਬੰਦੇ ਇਕੱਠੇ ਹੋ ਕੇ ਆਏ ਆ ਉਹਨਾਂ ਦੇ ਹੱਥ ਜਿਹੜੀ ਗੱਡੀ ਆਈ ਜੋ ਵੀ ਆਇਆ ਔਰ ਭਰ ਲੇਗੇ ਜੀ ਹਾਂ ਜੀ ਪੁਲਿਸ ਪਹੁੰਚ ਗਈ ਹੈ ਜੀ ਪੁਲਿਸ 2 ਵਜੇ ਤੇ ਗੇਟਸ ਪਹੁੰਚੀ ਹੈ ਜੀ ਫੋਨ ਬਹੁਤ ਕਿਤੇ ਹੈਗੇ ਆ 10 100 ਤੋਂ ਜ਼ਿਆਦਾ ਕਾਲਸ ਗਈਆਂ ਹੈਗੇ ਉਹਨਾਂ ਨੂੰ 100 ਨੰਬਰ ਤੇ 112 ਨੰਬਰ ਤੇ ਬਟ ਬਹੁਤ ਲੇਟ ਰਿਸਪੌਂਸ ਕੀਤਾ ਉਹਨਾਂ ਨੇ ਹ